ਤੇ ਉਹ ਮਰ ਗਿਆ ਹੈ। ਬਾਬਾ ਅਟਲ ਰਾਏ ਜੀ 모ਹਨ ਦੇ ਕੋਲ ਗਏ ਅਤੇ ਉਸ ਦੇ ਉੱਪਰ ਚਿੱਟੀ ਚਾਦਰ ਪਈ ਹੋਈ ਸੀ। ਉਸੇ ਖੁੰਡੀ ਦੇ ਨਾਲ ਹਿਲਾ ਕੇ 모ਹਨ ਨੂੰ ਕਿਹਾ ਕਿ ਚੱਲ ਉੱਠ ਸਾਡੀ ਮੀਟੀ ਦੇ। ਤਾਂ ਇਹੀ ਹੋਇਆ 모ਹਨ ਉੱਠ ਕੇ ਬੈਠ ਗਿਆ। ਫਿਰ ਬਾਬਾ ਅਟਲ ਰਾਏ ਜੀ ਆਪਣੇ ਹਾਨੀਆਂ ਦੇ ਨਾਲ ਅਤੇ 모ਹਨ ਦੇ ਨਾਲ ਖੇਡਣ ਚਲੇ ਗਏ। ਅਤੇ ਬਾਬਾ ਅਟਲ ਰਾਏ ਜੀ ਦੇ ਇਸ ਚਮਤਕਾਰ ਦੀ ਚਰਚਾ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਫੈਲ ਗਈ ਜਦ ਇਸ ਗੱਲ ਦਾ ਪਤਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਲੱਗਾ ਤਾਂ ਉਹਨਾਂ ਨੇ ਬਾਬਾ ਅਟਲ رائے ਜੀ ਨੂੰ ਆਪਣੇ ਪਾਸ ਬੁਲਾਇਆ ਅਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਕਰਤਾਰ ਦੇ ਭਾਣੇ ਦੀ ਉਲੰਘਣਾ ਕੀਤੀ ਹੈ ਬਾਬਾ ਅਟਲ رائے ਜੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਨਮਸਕਾਰ ਕਰਕੇ ਇੱਕ ਚਾਦਰ ਲੈ ਕੇ ਇਸ ਜਗ੍ਹਾ ਦੇ ਉੱਪਰ ਲੇਟ